ਚਲੋ।
ਚਲੋ ਜੀ।
ਓਏ, ਇੱਧਰ ਚੱਲਦੇ ਹੁਣ, ਬਹੁਤ ਆ। ਮੈਂ ਤਾਂ ਨਹੀਂ ਆਉਂਦਾ। ਓਏ। ਕੰਮ ਸੀਗਾ, ਠੀਕ ਆ ਭਾਬੀ, ਆਉਣ ਨਾ ਦੀ ਹੁਣ।
ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਪ ਕਰਦੇ ਸਾਰਿਆਂ ਨੇ ਘੈਂਟ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਚੱਲੇ ਆ ਜੀ Water Park ਤੇ ਉੱਥੇ ਅੱਜ ਆਪਾਂ ਕਰਨਾ ਇੰਜੋਏ।
ਫੁੱਲ ਇੰਜੋਏ ਕਰਨਾ। ਗਰਮੀ ਬਹੁਤ ਜ਼ਿਆਦਾ ਪੈਣ ਰਹੀ ਆ।
ਤੁਹਾਨੂੰ ਪਤਾ ਗਰਮੀ ਬਾਹਲੀ ਹੁੰਦੀ ਹੈ ਨਾ, ਤਾਂ ਕਰਕੇ ਅਜੇ ਮੁੜਕਾ ਹੀ ਜਾਂਦਾ ਗਾ। ਤੇ ਉੱਥੇ ਆ ਕੇ ਆਪਾਂ ਫਨ ਕਰਾਂਗੇ, ਪੂਰਾ ਘੈਂਟ ਕੰਮ ਆ।
ਹੋਰ
ਤੇ ਆਪਾਂ ਨੂੰ ਆਇਆ ਸੀ ਇਨਵੀਟੇਸ਼ਨ ਹੈ ਨਾ, ਤੇ ਆਪਾਂ ਵਿਜ਼ਿਟ ਕਰਨਾ ਉੱਥੇ। ਤੇ ਹੁਣ ਆਪਾਂ ਚੱਲੇ ਆ ਤੇ ਅਸੀਂ ਬਹੁਤ ਐਕਸਾਈਟਡ ਆ। ਬਾਕੀ ਹੁਣ ਆਪਾਂ ਉੱਥੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਕਹਿੰਦੇ ਪਹੁੰਚ ਗਏ ਲਾਗੇ ਜੋ ਜੋ। ਚਲ
ਲਹਿਰੇ ਬਾਗੇ ਪਹੁੰਚ ਗਏ।
ਸੁਣਾ ਸੁਣਾ ਕਿਵੇਂ ਲੱਗੀ ਜਾਂਦਾ ਮਿੱਤਰੋ ਹੈਂ? ਚਲੋ ਆਪਾਂ ਜਾ ਕੇ ਉਵੇਂ ਲੱਗਦਾ ਤੁਹਾਨੂੰ ਵਿੱਚ ਹੋਊਗਾ ਕਿਉਂ ਉੱਥੇ ਤੋਂ।
ਇਹ ਹਾਂ ਕਰਾ ਮਾੜੇ ਕਾਲ।
ਹਾਂਜੀ, ਤਾਂ ਆਪਾਂ ਪਹੁੰਚ ਗਏ ਸੀਗੇ ਤੇ ਮਾਹੌਲ ਸ਼ਾਲ ਓਕੇ ਆ ਨਾ, ਸਹੀ ਹੈ।
ਫਾਈਨਲੀ ਆਪਾਂ ਪਹੁੰਚ ਗਏ।
ਤੇ ਮਾੜਾ ਦੱਸ ਦੋ ਕਿਦਾਂ ਲੱਗਦੀ ਲੁੱਕ ਸਾਡੀ।
ਸ਼ੁਕਰ ਅੱਜ ਗਰਮੀ ਘੱਟ ਆ ਨਾ।
ਗਰਮੀ ਅੱਜ ਬੱਦਲ ਜਿਆਦਾ ਮੀਂਹ ਆਊਗਾ, ਮੀਂਹ ਆਊਗਾ ਅੱਜ, ਮੀਂਹ ਆਊਗਾ ਅੱਜ ਮੀਂਹ।
ਹੂੰ, ਗਰਮੀ ਪੂਰਾ ਕੰਮ ਘੈਂਟ ਆ ਨਾ ਇੱਥੇ ਓਏ। ਮੈਨੂੰ ਐਂ ਲੱਗਦਾ ਭੀੜ ਭੂੜ ਬਹੁਤ ਹੋਣੀ ਹੈ ਨਾ ਇੱਥੇ, ਬਹੁਤ ਇਕੱਠ ਆ
ਘੱਟ ਬਹੁਤ
ਇਕੱਠ ਬਹੁਤ ਆ ਨਾ ਅੱਜ, ਐਤਵਾਰ ਆ ਤਾਂ ਕਰਕੇ।
ਭਾਈ। ਚਲੋ ਫਿਰ।
ਬਹੁਤ ਜ਼ਿਆਦਾ। ਸ਼ਨੀਵਾਰ ਐਤਵਾਰ ਜ਼ਿਆਦਾ ਹੁੰਦਾ।
ਅੱਛਾ,
ਦੋਨੇ ਦਿਨ।
ਉਹ ਗੱਡੀਆਂ ਦੇਖ ਉੱਧਰ।
ਉਹ ਉਹਦੇ ਪਾਰਕਿੰਗ ਸਾਰੀ ਫੁੱਲ ਹੋ ਜਾਂਦੀ, ਪੰਜ ਸੌ ਗੱਡੀ ਆਉਂਦੀ ਹੈ ਘੱਟੋ ਘੱਟ।
ਅੱਛਾ ਜੀ।
ਹਾਂ,
ਗੱਡੀਆਂ ਦੇਖੋ ਕਿੰਨੇ ਖੜੇ ਬਾਬਾ ਇੱਥੇ। ਹਾਂਜੀ, ਤਾਂ ਆਪਾਂ ਪਹੁੰਚ ਗਏ ਤੇ ਮਾਹੌਲ ਸ਼ਾਲ ਤਾਂ ਇੱਥੇ ਪੂਰਾ ਸੈੱਟ ਆ ਨਾ। ਬਾਕੀ
ਕਹਿੰਦੇ ਇਕੱਠ ਬਹੁਤ ਹੋਊਗਾ ਹਨਾ।
ਬਾਹਲਾ ਘੱਟ ਗਿਆ।
ਉਹ ਦਿਨ ਹੁੰਦਾ ਕਹਿੰਦਾ ਸ਼ਨੀਵਾਰ ਤੇ ਐਤਵਾਰ ਹਨਾ।
ਹੂੰ। ਹਾਂਜੀ, ਹੁਣ ਆਪਾਂ ਆ ਗਏ ਸੀਗੇ ਤੇ ਵੀਰਾ ਕਹਿੰਦਾ ਸ਼ਨੀਵਾਰ ਤੇ ਆਇਓ ਹਨਾ। ਹੁਣ ਸ਼ਾਇਦ ਆਪਣੇ ਮਤਲਬ ਟਿਕਟ ਹੋਊਗੀ ਤੇ ਆਪਣੇ ਉਹ ਲੱਗੂ ਹਨਾ। ਹਾਂ, ਇਨਫਲੂਐਂਸਰ ਵਾਲਾ ਲਾਇਆ ਇੱਥੇ ਤੇ ਫਿਰ ਆਪਾਂ ਕਰਾਂਗੇ ਫੁੱਲ
ਇੱਥੇ ਲੱਗੂਗਾ। ਮੈਂ ਕਹਿੰਦਾ ਚੱਲਦੇ ਆ, ਐਂ ਚੱਲ ਵੜਦੇ ਆ, ਲੋੜ ਹੀ ਨਹੀਂ।
ਠੀਕ। ਕੱਪੜੇ ਕੁਪੜੇ ਵੀ ਦੇਣੇ ਆ ਦੱਸਦੇ ਜੇ।
ਸ਼ਨੀਵਾਰ ਆ ਨਾ ਅੱਜ, ਤਾਂ ਕਰਕੇ। ਟਿਕਟ ਮਿਲ ਗਈ, ਮਿਲ ਗਈ ਟਿਕਟ। ਚਲੋ।
ਯਾਰ ਮੈਂ ਲਵਾ
ਕਿੱਧਰ ਜਾਣਾ? ਓਏ ਕਿੱਧਰ ਗਈ ਬਾਬੂ? ਹਾਂਜੀ, ਠੀਕ ਹੋ? ਅੱਛਾ, ਸਤਿ ਸ਼੍ਰੀ ਅਕਾਲ ਜੀ।
ਚੱਲ ਬਾਈ ਜੀ।
ਹਮ,
ਆਧਾਰ ਦੀ ਲੋੜ ਤਾਂ ਨਹੀਂ ਚਾਹੀਦਾ?
ਮੋਲ ਖਰਾਬ ਹੀ ਆ। ਭਾਬੀ ਸੋਚਾਂ 'ਚ ਪਈ ਆ ਹਨਾ।
ਇਹਦੇ ਬੈਗ ਤੇ ਆ। ਅੱਛਾ, ਬੈਗ ਤੇ।
ਮਿਲ ਜੂ ਅੱਜ ਕੱਪੜੇ, ਮਿਲ ਜਾਣਗੇ।
ਇੱਥੇ ਮੈਨੂੰ ਲੱਸੀ ਲੈ ਜਾਣਾ। ਆ ਤੁਸੀਂ ਲੈ ਲਓ।
ਹਾਂ, ਸੌ ਰੁਪਇਆ।
ਆਪਾਂ ਆਪਣੇ ਕੱਪੜੇ ਲੈ ਕੇ ਆਉਣਾ ਆ।
ਕਹੀਂ ਜਾਣਾ
ਉਧਰ ਲੇਡੀ ਵਾਲਾ ਹੈਗਾ।
ਹੈਂ?
ਕਿਵੇਂ ਲੱਗਦਾ ਓਏ?
ਬਸ ਘੈਂਟ ਲੱਗਦਾ।
ਇੱਕ ਮਿੰਟ ਖੜੇ ਆ, ਆਪਾਂ ਚੱਲ ਕੇ ਆਈਏ। ਬੰਦੇ ਕਹਿੰਦੇ ਲੋਕਰ ਖੋਲ ਲਿਆ, ਰੱਖਣ ਲੱਗਿਆ ਫੋਨ ਆ।
ਹਾਂ,
ਫੋਨ ਫੋਨ ਬਹੁਤ ਔਖੇ ਆ। ਚੱਲ ਚੱਲ, ਆ ਜਾ, ਆ ਜਾ।
ਵਾਓ, ਖਿੱਚ ਜਾਣਾ ਠੰਡਾ ਪਾਣੀ।
ਉਹ ਤੇਰੀ। ਹਾਂਜੀ।
ਅੱਗੇ ਤੇਰੇ ਫੋਨ ਦਾ ਕਵਰ ਦੇਖ। ਹਾਂ, ਲੈ ਲੈ। ਬਹੁਤ ਮਰਨਾ ਹਾਂ, ਕਰ ਲਿਆ। ਭਾਬੀ ਦੇ ਫੋਨ ਦਾ ਕਵਰ ਪਰਮਾਨੈਂਟ ਲਈ।
ਹਾਂ।
ਵਾਓ ਯਾਰ।
ਹਾਂਜੀ ਮੁੰਡਿਓ, ਕਿੱਦਾਂ ਕਿੱਦਾਂ? ਹੁਣ ਦੱਸੋ, ਐ ਵੜਨ ਫੋਨ
ਹਾਂ ਚਲੋ। ਉਹ ਸਿਆਣ ਚ ਹੀ ਨਹੀਂ ਆਉਂਦੇ। ਠੰਡਾ ਪਾਣੀ ਓਏ, ਐ ਕਰ ਲੈ ਓਏ, ਪਾਣੀ ਠੰਡਾ ਓਏ। ਵਾਓ ਯਾਰ, ਓ ਓਏ ਓਏ ਠੰਡੀ ਓਏ ਓਏ ਨਗਰੇ, ਓ ਠੰਡਾ ਲੱਗ ਰਿਹਾ। ਛੱਡ ਲੈ ਘੈਂਟ ਆ ਕੰਮ, ਪਰ ਮੈਨੂੰ ਦੀਂਹਦਾ ਹੈ ਨਹੀਂ। ਚੱਲਦੇ ਆ, ਚੱਲ। ਵਾਹ ਯਾਰ, ਘੈਂਟ ਆ ਕੰਮ, ਘੈਂਟ ਆ, ਘੈਂਟ ਆ।
ਆ ਉਹਨਾਂ ਨੂੰ ਕਿੰਨੇ ਚਲਾਉਂਦਾ
ਓਏ ਇੱਥੇ ਜਾਣਾ ਤਾਂ। ਚੱਲ ਚੱਲ, ਸਿੱਟ ਦੇ, ਸਿੱਟ ਦੇ।
ਉਹਨਾਂ ਨੇ ਚੱਲੀਏ ਬਈ, ਤਾਂ ਚੱਲੀਏ।
ਚੱਲ ਫੋਨ। ਆ ਕੰਮ ਦੇ।
ਆਇਓ। ਸਟਾਰਟ ਹੈ।
ਉੱਥੇ ਜਾ, ਉੱਥੇ ਜਾ ਅੱਗੇ।
ਜੀ ਦੋਸਤੋ, ਕੀ ਹਾਲ ਚਾਲ ਜੇ? ਠੀਕ ਠਾਕ ਹੈ ਦੋਸਤੋ? ਆਈ ਜਾਂਦਾ ਫਿਰ ਨਜ਼ਾਰਾ, ਨਜ਼ਾਰਾ ਆਈ ਜਾਂਦਾ। ਕਿੱਥੇ ਬੱਬੂ ਆ?
ਹਾਂਜੀ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਆਪਾਂ ਆਏ ਆ ਲਹਿਰੇ ਬਾਗੇ ਪਾਰਕ 'ਚ, ਤੇ ਦੀਪ ਤੇ ਸੋਨੂੰ ਹੁਣ ਇੱਧਰ ਵੀ ਆਉਣਗੇ। ਕਿੱਧਰ ਗਏ? ਉਹ ਆ ਗਏ। ਬਾਕੀ ਦੇਖੋ ਚਿੱਲਪਣ ਘੈਂਟ ਆ। ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਓਏ ਆ ਜਾਓ। Water Park ਤੇ ਫੋਟੋਆਂ ਸਿਲਪ ਹੋ ਰਹੀਆਂ ਕਲਿੱਕ। ਸੋਨੂ ਦੀਪ ਦੇ ਫੈਨ ਵੀ ਬਹੁਤ ਇੱਥੇ ਫਿਰਦੇ ਆ। ਸੋਨੂ ਦੀਪ ਦੇ ਫੈਨ ਬਹੁਤ ਆ ਇੱਥੇ। ਐ ਓਏ, ਸੋਨੂ ਤੇ ਦੀਪ ਦੇ ਫੈਨ ਬਹੁਤ ਆ ਇੱਥੇ, ਫੈਨ ਬਹੁਤ। ਚੱਲਾਂਗੇ ਉੱਥੇ ਵੀ। ਪਾਣੀ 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 ਪਾਣੀ। ਇੱਧਰ ਜਾਣਾ। ਓ।
ਓਏ ਇੱਧਰ ਨਾ ਜਾਓ। ਓ ਕਿਵੇਂ ਲੱਗਾ? ਘੈਂਟ ਆ ਕੰਮ।
ਇਹਦੇ ਵਿੱਚ ਚੱਲਾਂਗੇ ਓਏ ਇਹਦੇ ਵਿੱਚ।
ਘੈਂਟ ਆ। ਓ ਫੁਆਰੇ ਦੇਖਾ। ਓਏ ਇੱਧਰ ਦੇਖ। ਘੁੰਮੇ ਚੱਲੋ ਅੱਜ, ਘੁੰਮੇ ਚੱਲੋ ਅੱਜ। ਓਏ ਇਹਦੇ ਵਿੱਚ ਨਹੀਂ ਜਾਂਦੇ ਭਰਾਵਾ, ਡਰ ਲੱਗਦਾ।
ਭਰਾਵਾ ਇਹਦਾ ਮਾੜਾ ਜਿਹਾ ਇਹ ਰਹਿਣ ਦੇ, ਆਪਾਂ ਤਾਂ ਵਿੱਚ ਹੀ ਲੱਗਦਾ ਯਾਰ।
ਨਾ ਨਾ ਓਏ, ਇਹਦੇ ਵਿਚਾਲੇ ਖੜ ਜੀਏ। ਕੀ? ਹਾਂ ਜਾਣਾ।
ਤੂੰ ਦੇਖ ਕਿਹੜੇ ਜਾਣਾ,
ਉਹ ਚਾਰ ਜਣੇ ਆ ਚਲੀਏ, ਆਇਓ ਆਪਾਂ ਤੈਨੂੰ ਕੋਈ ਨਹੀਂ, ਫਿਰ ਕਿੱਡੀ ਗੱਲ ਆ।
ਤਿੰਨ ਜਣੇ ਆਪਾਂ ਤਾਂ। ਪੁੱਛ ਲਾ ਤਾਂ।
ਮੈਂ ਹੁਣ ਕਹਿ
ਹੁਣ ਆਪਾਂ ਚੱਲੇ ਆ ਤਾਂ ਤੇ ਨਜ਼ਾਰਾ ਬਹੁਤ ਆ ਇੱਥੇ।
ਆ ਇੱਧਰ ਪੌੜੀਆਂ ਉਹ ਸੇ।
ਮੈਂ ਤਾਂ ਡਰ ਲੱਗੀ ਜਾਂਦਾ ਯਾਰ।
ਡਰ ਤਾਂ ਮੈਨੂੰ ਵੀ ਲੱਗਿਆ, ਮੈਂ ਤੈਨੂੰ ਕਹੀ ਜਾਂਦਾ ਮੁੜਿਆ ਹੋਇਆ ਯਾਰ, ਮੈਨੂੰ ਬੜਾ ਲੱਗੀ ਜਾਂਦਾ। ਮੈਂ
ਕੌਣ
ਤਾਂ ਚੱਲੇ ਆਪਾਂ ਤਾਂ ਪੌੜੀਆਂ ਚੜ੍ਹਨਾ ਬਹੁਤ ਔਖਾ ਯਾਰ।
ਪੌੜੀ ਵਾਲੀਆਂ ਪੌੜੀਆਂ ਚੜ੍ਹ ਚੜ੍ਹ ਥੱਕ ਜਾਂਗੇ ਤਾਂ ਦੇਖੀ ਮਾੜਾ ਜਿਹਾ।
ਮੈਂ ਉਹੀ ਕਹੀ ਜਾਂਦਾ ਪੌੜੀਆਂ ਦੇਖੀ ਕਿੱਥੇ ਗਈਆਂ। ਹਾਂਜੀ ਸਾਡਾ ਵੇਟ ਹੋ ਗਿਆ ਸੀ ਕੰਪਲੀਟ। ਸਾਨੂੰ ਤਾਂ ਐ ਸੀਗਾ ਹੋਣਾ ਨਹੀਂ ਸੀ।
ਕਾਫੀ ਆਏ ਬਾਬਾ, ਕਾਫੀ ਉੱਚਾਈ ਤੇ ਆਪਾਂ ਮੈਨੂੰ ਲੱਗਦਾ।
ਵੇਟ ਚੈੱਕ ਕਰਦੇ ਆ ਬਈ ਇੱਥੇ ਫਿਰ ਹੋਣ ਦਿੰਦੇ ਆ।
ਹਾਂ ਬਈ ਪੂਰੀ
ਹਾਂ ਫਿਰ ਆਇਓ।
ਬੰਦੇ ਘੈਂਟ ਆ ਬਈ, ਬੰਦੇ ਘੈਂਟ ਆ।
ਸਹੀ ਗੱਲ, ਆਪਾਂ ਨੂੰ ਲੱਗ ਨਹੀਂ ਰਿਹਾ ਸੀ ਉੱਪਰ ਜਾ ਸਕਦੇ ਆ ਜਿਹੜੇ ਹਿਸਾਬ ਨਾਲ ਆਪਣਾ ਹੈਗਾ। ਪੌੜੀਆਂ ਓਏ ਕਿੱਥੇ ਆ ਗਏ?
ਐਵੇਂ ਕਿੱਥੇ ਆ ਕੇ ਡਰ ਲੱਗੀ ਜਾਂਦਾ ਮੁੰਡਿਆਂ ਨੂੰ।
ਮੈਂ ਤੈਨੂੰ ਕਹੀ ਜਾਂਦਾ ਬਈ।
ਕਹਿੰਦਾ ਮੁੰਡਿਆਂ ਡਰ ਡਰ ਲੱਗੀ ਜਾਂਦਾ ਚੁੱਪ ਕਹਿੰਦੇ।
ਓਏ ਓਏ ਚੜ ਲਿਆ ਔਖਾ ਯਾਰ, ਜਿਵੇਂ ਜਿਵੇਂ ਪੌੜੀਆਂ ਤਾਂ ਚੜੀ ਜਾਂਦਾ ਮੈਨੂੰ ਡਰ ਲੱਗੀ।
ਚੱਲੋ ਸੇਵਕਾ, ਕੰਮ ਖਤਰੇ ਵਾਲੇ ਹੀ ਆ। ਭਾਵੇਂ ਉੱਥੇ ਤਾਂ ਉੱਪਰ ਅੱਗ ਨੂੰ ਪੈਂਦਾ ਓਏ।
ਉਹ ਲੱਗ ਨਹੀਂ ਰਿਹਾ, ਸਪੀਡ ਹੈਗੀ ਆ ਬਾੜੀ ਤਾਂ ਖੇਤਾਂ 'ਚ ਫਿਰਦੇ ਆ। ਓਏ ਇੱਧਰ ਹੀ ਇੱਥੋਂ ਦੇਖ ਓਏ, ਛੋਟਾ ਥੱਲੇ ਦੇਖੀ, ਥੱਲੇ ਡਰ ਲੱਗਦਾ ਓਏ।
ਮੈਂ ਦੇਖ ਥੱਲੇ ਵੀ ਲੱਗਣੀ।
ਰਹਿਣ ਦੇ ਭਰਾਵਾ ਥੱਲੇ ਦੇਖਣ ਨੂੰ, ਥੱਲੇ ਤਾਂ ਔਖਾ ਹੀ ਆ। ਇਹਦਾ ਨਹੀਂ ਪਤਾ। ਜੀ ਹੁਣ ਆਪਾਂ ਹੋਣ ਲੱਗੇ ਐਂਟਰ। ਚਲੋ ਆ ਤੁਸੀਂ ਆਏ ਸਾਹਮਣੇ ਸਾਹਮਣੇ ਹੋ ਜਾਓ। ਹੈਂ ਮੈਂ ਇੱਧਰ ਆ। ਹਾਂ ਆਇਓ ਆਇਓ, ਬਹਿਓ ਬਹਿਓ ਮੁੰਡਿਓ ਬਹਿਓ। ਓਏ
ਪੈਰ ਨਾਲ ਸੀਗੇ ਵਿੱਚ
ਆ ਪੈਰ ਵਿੱਚ ਨਾ ਪਾਇਓ। ਓਕੇ ਚਲੋ। ਓਏ ਓ ਡਰ ਲੱਗਦਾ ਓਏ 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 ਓਏ, ਆ ਕੀ ਹੋ ਗਿਆ ਓਏ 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 ਮੰਮੀ ਲਾ ਲੈ। ਓਏ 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 ਓਏ, ਮੈਂ ਨਹੀਂ ਆਉਂਦਾ ਭਰਾਵਾ, ਮੈਂ ਨਹੀਂ ਆਉਂਦਾ ਅੱਜ ਤੋਂ ਬਾਅਦ ਥੱਲੇ। ਉਹ ਮੈਂ ਨਹੀਂ ਆਉਂਦਾ, ਸੱਚੀ ਨਹੀਂ ਆਉਂਦਾ ਓਏ, ਉਹ ਸੱਚੀ ਨਹੀਂ ਆਉਂਦਾ ਭਰਾਵਾ, ਭੈਣ ਚੋ ਸੱਚੀ ਮੈਂ ਉੱਡ ਗਿਆ ਸੀ ਓਏ, ਮੈਂ ਉੱਡ ਗਿਆ ਸੀ।
Sol y arena, oh so bright.
ਉਹ ਮੈਂ ਥੱਲੇ ਆ ਗਿਆ ਓਏ।
Baila conmigo toda la night.
ਓਏ ਓਏ, ਆ ਲੈ mummy ਟੇਡਾ ਭਰਾਵਾ, ਉਹ ਲਾ ਦੇ ਓਏ, ਉਹ ਲਾ ਦੇ।
El ritmo suena, can you feel?
ਉਹ ਮੈਂ ਤਰਸੀ ਆ ਗਈ ਭਾਈ ਓਏ, ਮੈਂ ਤਰਸੀ, ਮੈਂ ਤਰਸੀ, ਮੈਂ ਸੱਚੀ ਤੁਰ ਕੇ ਆ ਗਈ ਓਏ, ਸੌਣ ਲੱਗੇ ਓਏ।
Move your body, it's so real. Vuélvete loco, don't stop now. Sigue el ritmo, I'll show you how. Fuego en el aire, burning high, feel the heat, bajo el sky. Baila, baila, sin parar.
ਓਏ ਮਸਾਂ ਦੇ ਕੱਪੜੇ ਸੁੱਕੇ ਗਏ ਸੀਗੇ। ਮੈਂ ਤਾਂ ਨਹੀਂ ਆਉਂਦਾ ਓਏ। ਇੱਧਰ ਭਾਬੀ ਆਇਆ। ਨਹੀਂ। ਕੰਮ ਠੀਕ ਆ, ਠੀਕ ਆ ਭਾਬੀ, ਆਉਣ ਨਾ ਦੀ ਹੁਣ।
ਓਏ ਬਸ।
Water park.
ਹਾਂ, ਕਿਉਂਕਿ ਲੱਗ ਗਈ ਸੀ ਭੁੱਖ। ਆ ਜਾਓ।
ਇੱਥੇ ਵੀ ਲਾਈਨ 'ਚ ਲੱਗਣਾ ਪੈਂਦਾ ਓਏ।
ਗੱਲਬਾਤ ਪੂਰੀ ਸਿਰਾ।
ਹੈਂ ਓਏ।
ਹਾਂ, ਲਾਈਨ 'ਚ ਲੱਗੇ ਪਏ ਹੋ? ਕਿਵੇਂ ਲਾਈਨ 'ਚ ਲੱਗੇ ਪਏ ਹੋ?
ਕੰਮ ਘੈਂਟ ਬਾਬਾ।
ਦਾਲ ਚੱਕਣੇ ਪੈਣਗੇ।
ਤੇਰੇ ਮੈਂ ਚੱਕ ਲੂੰਗਾ ਟਾਈਮ।
ਪੱਕੀ ਗੱਲ ਆ। ਕੋਕਰਾ ਤਾਲ
ਨਹੀਂ, ਉੱਤੇ ਕੋਈ
ਜਿਹੜਾ ਕੋ ਚੱਕਣਾ ਪਾ ਲਿਓ ਕਰਾਂ। ਚੰਗਾ, ਓਕੇ ਸਰ, ਓਕੇ ਓਕੇ। Location ਘੈਂਟ ਆ। ਲੰਚ ਦਾ ਟਾਈਮ ਹੋ ਗਿਆ।
ਠੀਕ ਠਾਕ ਹੈ, ਹੋ ਗਿਆ ਲੰਚ ਦਾ।
Sol y arena, oh so bright.
ਮੈਨੂੰ ਜ਼ਿਆਦਾ ਲੈ।
Baila conmigo toda la night. El ritmo suena, can you feel? Move your body, it's so real.
ਹੁਣ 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 ਖੜੇ ਹੋਣਾ
ਕੰਮ ਟੇਢਾ ਹੀ ਆ।
Vuélvete loco, don't stop now.
ਤੇ ਉਹ ਆਊਗਾ ਹੁਣ। ਤੇ
Sigue el ritmo, I'll show you how. Fuego en el aire, burning high, feel the heat bajo el sky. Baila, baila, sin parar. Shake your body, shine like stars. Baila, baila, en el mar. Keep it going, no queda igual.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਪ ਕਰ ਸਾਰਿਆਂ ਨੇ ਘੈਂਟ ਹੋਗੇ। ਦੋਸਤੋ, ਅੱਜ ਆਪਾਂ ਆਏ ਸੀਗੇ Water Park, ਜੋ ਕਿ ਆਪਾਂ ਤੁਸੀਂ ਆਪਣੇ ਸਾਡੇ ਕੋਲ ਦੇਖ ਹੀ ਲੈਣਾ ਕਿੰਨਾ ਨਜ਼ਾਰਾ ਆਇਆ ਤੇ ਬਹੁਤ ਘੈਂਟ ਕੰਮ ਆ ਵੀ, ਬਹੁਤ ਤਰ੍ਹਾਂ ਗੱਲਬਾਤ। ਮੈਂ ਕਿਹਾ ਯਾਰ ਸਵਰਗਾਂ ਦੀ ਸੈਰ ਹੋ ਜਾਂਦੀ ਆ, ਤੇ ਇੱਕ ਵਾਰੀ ਸਾਰਿਆਂ ਨੇ ਜ਼ਰੂਰ ਆਇਓ। ਤੇ ਬਾਕੀ ਹੁਣ ਆਪਾਂ ਕਾਫੀ ਲੇਟ ਹੋ ਗਏ ਹਨਾ, ਤੇ ਹੁਣ ਆਪਾਂ ਮਿਲਦੇ ਨੈਕਸਟ ਵਲੌਗ 'ਚ, ਤੇ ਉਹਨਾਂ ਟਾਈਮ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਵ you ਸਾਰਿਆਂ ਨੂੰ।
ਤੇ ਦੱਬ ਕੇ like.